जो पार्टी परिवार के लोगों को प्राथमिकता देती है, जो पार्टी के सारे निर्णय परिवार के लोग ही करते हैं, वो परिवारवाद है। न राजनाथ जी की कोई पॉलिटिकल पार्टी है, न अमित शाह की कोई पॉलिटिकल पार्टी है। हम भी चाहते हैं ये इसकी चर्चा करिए।
ਦੇਸ਼ ਦੇ ਪ੍ਰਧਾਨ ਮੰਤਰੀ narendra modi ਜਦੋਂ ਲੋਕ ਸਭਾ ਦੇ ਵਿੱਚ ਬਜਟ ਸੈਸ਼ਨ ਤੋਂ ਬਾਅਦ ਆਪਣਾ ਭਾਸ਼ਣ ਦੇ ਰਹੇ ਸੀਗੇ ਤਾਂ ਉਹਨਾਂ ਨੇ ਦੋ ਬੜੇ ਅਹਿਮ ਮੁੱਦੇ ਚੁੱਕੇ। ਇੱਕ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਦੇਸ਼ ਦੇ ਵਿੱਚ ਨਾ ਰਾਜਨੀਤੀ 'ਚ ਪਰਿਵਾਰਵਾਦ ਬਹੁਤ ਹਾਵੀ ਹੈ, ਇਹਨੂੰ ਰੋਕਣਾ ਪਏਗਾ, ਇਹਨੂੰ ਕਿਸੇ ਤਰੀਕੇ ਰੋਕਣਾ ਪਏਗਾ, ਕਿਉਂਕਿ ਇਹਦੇ ਨਾਲ ਕੀ ਹੁੰਦਾ ਵੀ ਇੱਕ ਫੈਮਿਲੀ ਜਿਹੜੀ ਹੈ, ਇੱਕ ਪਰਿਵਾਰ ਜਿਹੜਾ ਉਹ ਪੂਰਾ ਡੋਮੀਨੇਟ ਕਰਦਾ ਉਸ ਇਲਾਕੇ ਨੂੰ। ਜਦੋਂ ਇਹ ਆਪਣਾ ਭਾਸ਼ਣ ਦੇ ਰਹੇ ਸੀਗੇ ਤਾਂ ਇਸੇ ਦੌਰਾਨ ਜਿਹੜੇ ਆ ਉਹ ਇੱਕ ਸਾਂਸਦ ਖੜੇ ਹੋ ਜਾਂਦੇ ਆ, ਉਹ ਉਹਨਾਂ ਨੂੰ ਕਹਿੰਦੇ ਆ ਕਿ ਮੋਦੀ ਸਾਹਿਬ, ਤੁਹਾਡੀ ਐਨਡੀਏ ਦੇ ਵਿੱਚ ਕਈ ਇਹੋ ਜਿਹੀਆਂ ਪਾਰਟੀਆਂ ਨੇ ਜਿਹੜੀਆਂ ਭਾਈਵਾਲ ਪਾਰਟੀਆਂ ਨੇ ਜਿਨ੍ਹਾਂ ਦੇ ਵਿੱਚ ਪਰਿਵਾਰਵਾਦ ਆ ਔਰ ਉਹ ਤੁਹਾਡੇ ਨਾਲ ਨੇ। ਜਦੋਂ ਇੰਨੀ ਗੱਲ ਕਹਿੰਦੇ ਆ ਤਾਂ ਜਿਹੜੇ ਪ੍ਰਧਾਨ ਮੰਤਰੀ narendra modi ਹੋਣੀ ਆ, ਇਹ ਇੱਕਦਮ ਲਈ ਇਹਨਾਂ ਦੀ ਜ਼ੁਬਾਨ ਜਿਹੜੀ ਆ ਲੜਖੜਾ ਜਾਂਦੀ ਆ, ਇੱਕਦਮ ਘਬਰਾ ਜਾਂਦੇ ਆ ਵੀ ਯਾਰ ਆਹ ਤੇ ਸਵਾਲ ਮੈਂ ਐਕਸਪੈਕਟ ਹੀ ਨਹੀਂ ਸੀ ਕੀਤਾ, ਇਹ ਕਿੱਥੋਂ ਬੰਦਾ ਬੋਲ ਪਿਆ। ਕਿਉਂਕਿ ਅਮੂਮਨ ਦੇਖਿਆ ਜਾਂਦਾ narendra modi ਹੋਣਾਂ ਨੂੰ ਕੋਈ ਸਵਾਲ ਤੇ ਕਰਦਾ ਹੀ ਨਹੀਂ ਹੈ, ਪਰ ਜਦੋਂ ਉਹ ਸ਼ਖਸ, ਉਹ ਜਿਹੜੇ ਸਾਂਸਦ ਇਹਨਾਂ ਨੂੰ ਸਵਾਲ ਕਰਦੇ ਆ ਤਾਂ ਇਹ ਜਿਹੜੇ ਆ ਹੱਕੇ ਬੱਕੇ ਰਹਿ ਜਾਂਦੇ, ਪਰੇਸ਼ਾਨ ਹੋ ਜਾਂਦੇ। ਫਿਰ ਉਹ ਸ਼ੁਰੂ ਕਿੱਥੋਂ ਹੁੰਦੇ ਆ? ਉਹ ਸ਼ੁਰੂ ਹੁੰਦੇ ਆ ਜੇਜੇਪੀ, ਜਿਹੜੀ ਚੌਟਾਲਿਆਂ ਦੀ ਪਾਰਟੀ ਆ, ਜਿਹਦੇ ਇਸ ਵੇਲੇ ਦੁਸ਼ਯੰਤ ਚੌਟਾਲਾ ਡਿਪਟੀ ਸੀਐਮ ਵੀ ਹੈਗੇ ਹਰਿਆਣੇ ਦੇ ਵਿੱਚ, ਉਹਨਾਂ ਦਾ ਜ਼ਿਕਰ ਕਰਦੇ ਆ ਵੀ ਉਹਨਾਂ ਦਾ ਤਾਂ ਪੂਰਾ ਖਾਨਦਾਨ, ਤੀਜੀ ਚੌਥੀ ਪੀੜ੍ਹੀ ਜਿਹੜੀ ਆ ਉਹ ਰਾਜਨੀਤੀ ਦੇ ਵਿੱਚ ਆ ਔਰ ਬਾਅਦ ਚੋਂ ਉਹਨਾਂ ਦੀ ਪਾਰਟੀ ਦੁਫਾੜ ਵੀ ਹੋ ਗਈ ਔਰ ਹੱਲੇ ਤੱਕ ਉਹ ਹਰਿਆਣਾ ਨੂੰ ਡੋਮੀਨੇਟ ਕਰ ਰਹੀ ਆ। ਤੇ ਉੱਥੇ ਭਾਜਪਾ ਦੀ ਸਰਕਾਰ ਆ, ਮਨੋਹਰ ਲਾਲ ਖੱਟੜ ਜਿਹੜੇ ਆ ਉਹ ਮੁੱਖ ਮੰਤਰੀ ਆ। ਫਿਰ ਉਹ ਅਗਲੀ ਉਦਾਹਰਨ ਦਿੰਦੇ ਆ ਰਾਮਵਿਲਾਸ ਪਾਸਵਾਨ ਦੀ ਪਾਰਟੀ ਦੀ, ਕਹਿੰਦੇ ਉਹ ਦੇਖ ਲਓ, ਰਾਮਵਿਲਾਸ ਪਾਸਵਾਨ ਆਪ ਸੰਸਦ ਰਹੇ, ਉਹਨਾਂ ਦੇ ਭਰਾ ਸੰਸਦ ਰਹੇ, ਉਹਨਾਂ ਦੇ ਭਰਾ ਵਿਧਾਇਕ ਰਹੇ ਔਰ ਹੁਣ ਉਹਨਾਂ ਦਾ ਬੇਟਾ ਸੰਸਦ ਹੈ। ਫਿਰ ਅਹਿਮ ਜਿਹੜਾ ਜ਼ਿਕਰ ਆਉਂਦਾ ਉਹ ਆਉਂਦਾ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ, ਔਰ ਜਦੋਂ ਅਕਾਲੀ ਦਲ ਬਾਦਲ ਦਾ ਨਾਮ ਆਉਂਦਾ ਤਾਂ ਉਸ ਵੇਲੇ ਜਿਹੜੇ narendra modi ਆ ਇਹ ਹੋਰ ਪਰੇਸ਼ਾਨ ਹੋ ਜਾਂਦੇ ਆ, ਕਿਉਂਕਿ ਕਿਆਸਰਾਈਆਂ ਇਹ ਵੀ ਚੱਲ ਰਹੀਆਂ ਕਿ 2024 ਦੀਆਂ ਜਿਹੜੀਆਂ ਲੋਕ ਸਭਾ ਹੁਣ ਸਿਰ ਤੇ ਹੀ ਲਗਭਗ ਆ ਖੜੀਆਂ ਹੋਈਆਂ, ਕਿ ਅੰਦਰਲੇ ਖਾਤੇ ਗੱਲਾਂ ਚੱਲਦੀਆਂ ਪਈਆਂ ਵੀ ਕਿਸੇ ਤਰੀਕੇ ਗੱਠਜੋੜ ਹੋ ਜਾਵੇ, ਔਰ ਜਿਹਦੇ ਸੰਕੇਤ ਜਿਹੜੇ ਆ ਇਹ ਸਾਨੂੰ ਉਹਨਾਂ ਦੀਆਂ ਜਦੋਂ ਰੈਲੀਆਂ ਹੁੰਦੀਆਂ, ਜਦੋਂ ਤਕਰੀਰ ਕਰਦੇ ਉਹ ਚੋਂ ਲੱਗਦਾ ਵੀ ਆ ਵੀ ਇੱਕ ਦੂਜੇ ਵਾਸਤੇ ਸੌਫਟ ਕਾਰਨਰ ਹੀ ਰੱਖਦੇ ਆ। ਜਦੋਂ ਅਕਾਲੀ ਦਲ ਦਾ ਜ਼ਿਕਰ ਆਉਂਦਾ ਤਾਂ ਪ੍ਰਧਾਨ ਮੰਤਰੀ narendra modi ਹੋਣੀ ਜਿਹੜੇ ਇੱਕਦਮ ਲਈ ਜਿਹੜੇ ਚੁੱਪ ਕਰ ਜਾਂਦੇ ਆ, ਉਹ ਸੋਚੀ ਪੈ ਜਾਂਦੇ ਵੀ ਯਾਰ ਆਹ ਤੇ ਮੈਂ ਐਕਸਪੈਕਟ ਨਹੀਂ ਸੀ ਕੀਤਾ। ਹੁਣ ਅਕਾਲੀ ਦਲ ਦੀ ਜੇ ਗੱਲ ਕਰ ਲਈਏ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਜਿਹੜੇ, ਫਿਰ ਸੁਖਬੀਰ ਸਿੰਘ ਬਾਦਲ, ਫਿਰ ਉਹਨਾਂ ਦੀ ਵਾਈਫ ਹਰਸਿਮਰਤ ਕੌਰ ਬਾਦਲ, ਔਰ ਇਹ ਤਾਂ ਜਿਹੜੇ ਉਹ ਤਿੰਨ ਲੋਕ ਨੇ ਜਿਨ੍ਹਾਂ ਨੇ ਪੰਜਾਬ ਦੀ ਸੱਤਾ ਵੀ ਸੰਭਾਲੀ ਔਰ ਕੇਂਦਰ ਦੇ ਵਿੱਚ ਵੀ ਆਨੰਦ ਮਾਣਿਆ ਉਹਨਾਂ ਨੇ ਵੱਡੀਆਂ ਵੱਡੀਆਂ ਪੋਸਟ ਦਾ, ਸਾਰੇ ਐਮਪੀ ਰਹਿ ਚੁੱਕੇ ਆ। ਔਰ ਅੱਗੋਂ ਜੇ ਪੰਜਾਬ ਦੀ ਗੱਲ ਕਰੀਏ ਤਾਂ ਇਹਨਾਂ ਦੇ ਜਿਹੜੇ ਬਾਕੀ ਰਿਲੇਟਿਵਸ ਆ, ਜਿਹੜੇ ਇਹਨਾਂ ਦੇ ਬਾਕੀ ਰਿਸ਼ਤੇਦਾਰ ਆ, ਉਹ ਵੀ ਤਕਰੀਬਨ ਬਹੁਤ ਸਾਰੇ ਵਿਧਾਇਕ ਰਹੇ ਆ, ਬਹੁਤ ਸਾਰਿਆਂ ਕੋਲ ਪੰਜਾਬ ਸਰਕਾਰ ਦੇ ਵਿੱਚ ਵੀ ਵੱਡੇ ਅਹੁਦੇ ਰਹੇ ਆ। ਖੈਰ, ਇੱਥੇ ਜਦੋਂ ਗੱਲ ਮੁੱਕਦੀ ਆ ਫਿਰ narendra modi ਹੋਣੀ ਫਿਰ ਕਾਇਮ ਹੋ ਕੇ ਜਰਾ ਫਿਰ ਦਲੇਰੀ ਇਕੱਠੀ ਕਰਕੇ ਫਿਰ ਉਹ ਬੋਲਣਾ ਸ਼ੁਰੂ ਕਰਦੇ ਆ ਕਰਪਸ਼ਨ ਦੇ ਖਿਲਾਫ। ਕਹਿੰਦੇ ਵੀ ਕਰਪਸ਼ਨ ਦੇਸ਼ ਦੇ ਵਿੱਚ ਬਹੁਤ ਆ ਤੇ ਜਿਨ੍ਹਾਂ ਲੋਕਾਂ ਦੇ ਉੱਤੇ ਦੋਸ਼ ਸਿੱਧ ਵੀ ਹੋ ਜਾਂਦੇ ਆ, ਦੋਸ਼ ਸਿੱਧ ਹੋ ਜਾਂਦੇ, ਬਾਅਦ ਚੋਂ ਉਹਨਾਂ ਨੂੰ ਸਜ਼ਾ ਹੋ ਜਾਂਦੀ ਹੈ ਤੇ ਬਾਅਦ ਚੋਂ ਅਗਲੇ ਪਰੋਲ ਤੇ ਆ ਜਾਂਦੇ ਆ। ਹੁਣ ਇੱਥੇ ਮੈਂ ਗੱਲ ਕਿਸੇ ਪੋਲੀਟੀਸ਼ੀਅਨ ਦੀ ਨਹੀਂ ਕਰਨੀ, ਪਰ ਇੱਕ ਪੋਲੀਟੀਸ਼ੀਅਨ ਤੋਂ ਵੀ ਵੱਡੇ ਬਾਬੇ ਦੀ ਕਰੂੰਗਾ, ਕਿਉਂਕਿ ਇਹ narendra modi ਹੋਣਾਂ ਨੇ ਹੀ ਖੁਦ ਕਿਹਾ ਕਿ ਜਦੋਂ ਇਹਨਾਂ ਨੂੰ ਸਜ਼ਾ ਹੋ ਜਾਂਦੀ ਆ ਫਿਰ ਇਹ ਪਰੋਲ ਲੈ ਲੈਂਦੇ ਆ। ਮੈਂ ਗੱਲ ਇੱਥੇ ਕਰੂੰਗਾ ਰਾਮ ਰਹੀਮ ਦੀ। ਰਾਮ ਰਹੀਮ ਜਿਹਨੂੰ ਹੁਣ ਤੱਕ 10 ਵਾਰੀ ਪਰੋਲ ਮਿਲ ਚੁੱਕੀ ਆ, ਕਤਲ ਦੇ ਉਹਦੇ ਤੇ ਕੇਸ ਚੱਲਦੇ ਆ, ਉਹਦੇ ਚੋਂ ਦੋਸ਼ੀ ਕਰਾਰ ਆ, ਬਲਾਤਕਾਰ ਦਾ ਉਹਦੇ ਤੇ ਕੇਸ ਆ, ਬਲਾਤਕਾਰ ਦੇ ਵਿੱਚ ਉਹ ਦੋਸ਼ੀ ਕਰਾਰ ਆ, ਔਰ ਪਿਛਲੇ 4 ਸਾਲਾਂ 'ਚ 10 ਵਾਰੀ ਜਿਹੜਾ ਉਹ ਸ਼ਖਸ ਪਰੋਲ ਤੇ ਆ ਗਿਆ। ਤੇ ਸਰਕਾਰ ਕਿਹਦੀ ਹੈ? ਭਾਜਪਾ ਦੀ ਸਰਕਾਰ ਹੈ। ਤੇ ਮੋਦੀ ਸਾਹਿਬ ਇਹ ਕਹਿੰਦੇ ਆ ਵੀ ਕਰਪਸ਼ਨ ਬਹੁਤ ਆ, ਤੇ ਇਹ ਵੀ ਪਾਰਟ ਆਫ ਕਰਪਸ਼ਨ ਹੀ ਮੰਨਿਆ ਜਾਊਗਾ ਕਿ ਤੁਸੀਂ ਆਪ ਹੀ ਕਹਿੰਦੇ ਹੋ ਵੀ ਜਿਹਦੇ ਉੱਤੇ ਦੋਸ਼ ਆਇਦ ਹੋ ਗਿਆ, ਜਿਹਨੂੰ ਕੋਰਟ ਨੇ, ਅਦਾਲਤ ਨੇ ਸਜ਼ਾ ਦੇ ਦਿੱਤੀ, ਫਿਰ ਉਹ ਪਰੋਲ ਤੇ ਫਰਲੋ ਤੇ ਬਾਹਰ ਕਿਵੇਂ ਆ ਜਾਂਦਾ? ਹਾਲਾਂਕਿ ਇੱਥੇ ਜ਼ਿਕਰ ਪ੍ਰਧਾਨ ਮੰਤਰੀ narendra modi ਹੋਣੀ ਪੋਲੀਟੀਸ਼ੀਅਨਸ ਦਾ ਕਰ ਰਹੇ ਸੀਗੇ। ਬਹੁਤ ਸਾਰੇ ਤਮਾਮ ਇਹੋ ਜਿਹੇ ਪੋਲੀਟੀਸ਼ੀਅਨਸ ਆ ਜਿਹੜੇ ਭਾਜਪਾ ਦੇ ਨਾਲ ਐਸੋਸੀਏਟਿਡ ਆ, ਜਿਨ੍ਹਾਂ ਦੇ ਉੱਤੇ ਕਰਪਸ਼ਨ ਦੇ ਦੋਸ਼ ਲੱਗੇ ਆ ਪਰ ਫੜਿਆ ਨਹੀਂ ਕੋਈ ਗਿਆ। ਉਹ ਸਹੀ ਵੀ ਹੋ ਸਕਦੇ ਆ ਕਿਉਂਕਿ ਸਰਕਾਰ ਇਹਨਾਂ ਦੀ ਆਪਣੀ ਆ, ਜਿਹੜੀ ਇਹਨਾਂ ਦੀਆਂ ਆਪਣੀਆਂ ਏਜੰਸੀਜ਼ ਆ ਉਹਨਾਂ ਨੂੰ ਭਾਜਪਾ ਦਾ ਤਾਂ ਕੋਈ ਵੀ ਜਿਹੜਾ ਬੰਦਾ ਜਿਹੜਾ ਕਰਪਸ਼ਨ ਦੇ ਵਿੱਚ ਇਨਵੋਲਵ ਆ ਉਹ ਦਿਸਦਾ ਹੀ ਨਹੀਂ ਹੈਗਾ। ਇਹਨਾਂ ਨੂੰ ਦਿਸਦੇ ਕੌਣ ਆ? aam aadmi party, ਕਾਂਗਰਸ ਜਾਂ ਹੋਰ ਵਿਰੋਧੀ ਦਲ ਜਿਹੜੇ ਭਾਜਪਾ ਦੇ ਨਾਲ ਅਲਾਈਅੰਸ ਨਹੀਂ ਕਰਕੇ ਚੱਲਦੇ। ਪਰ ਗੱਲ ਫੇਰ ਉਹੀ ਮੈਂ ਕਰਦਾ ਰਾਮ ਰਹੀਮ ਦੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਨਯੋਗ ਹਾਈ ਕੋਰਟ ਜਾ ਚੁੱਕੀ ਆ ਵੀ ਤੁਸੀਂ ਕਿਹੜੇ ਆਧਾਰ ਦੇ ਉੱਤੇ ਗੁਰਮੀਤ ਰਾਮ ਰਹੀਮ ਨੂੰ ਬਾਰ-ਬਾਰ ਪੈਰੋਲ ਦਿੰਦੇ ਹੋ, ਫਰਲੋ ਦਿੰਦੇ ਹੋ। ਹਜੇ ਉਸ ਕੇਸ ਦੀ ਸੁਣਵਾਈ ਹੋਣੀ ਬਾਕੀ ਆ, ਉਹ ਕੇਸ ਦੇ ਵਿੱਚ ਅਜੇ ਜਿਹੜੀ ਆ ਉਹ ਹੀਅਰਿੰਗ ਹੋ ਰਹੀ ਆ, ਹਜੇ ਕੋਈ ਫੈਸਲਾ ਆਇਆ ਨਹੀਂ ਹੈ, ਕਿਸੇ ਨੇ ਸਪਸ਼ਟੀਕਰਨ ਦਿੱਤਾ ਨਹੀਂ ਹੈ। ਜਿਹੜੀ ਇਹਨਾਂ ਨੇ ਗੱਲ ਆਖੀ ਵੀ ਕਰਪਸ਼ਨ ਦੇ ਚਾਰजेस ਲੱਗਦੇ ਆ, ਧੋਖਾਧੜੀ ਦੇ ਚਾਰजेस ਲੱਗਦੇ ਆ, ਕੋਰਟ ਸਜ਼ਾ ਦੇ ਦਿੰਦੀ ਆ ਤੇ ਬੰਦੇ ਫਰਲੋ ਤੇ ਆ ਜਾਂਦੇ ਆ। ਤੇ ਜਨਾਬ ਤੁਹਾਡੀ ਸਰਕਾਰ ਹੀ ਆ ਜਿਹੜੀ ਉਹਨਾਂ ਨੂੰ ਫਰਲੋ ਦੇ ਰਹੀ ਆ। ਹਰਿਆਣਾ ਦੇ ਵਿੱਚ ਭਾਜਪਾ ਦੀ ਸਰਕਾਰ ਆ, ਮਨੋਹਰ ਲਾਲ ਖੱਟੜ ਮੁੱਖ ਮੰਤਰੀ ਨੇ ਹਰਿਆਣਾ ਦੇ, ਜਿਹੜਾ ਸੁਨਾਰੀਆ ਜੇਲ੍ਹ 'ਚ ਰੋਹਤਕ ਦੀ ਚੋਂ ਬੰਦ ਆ ਬੰਦਾ ਗੁਰਮੀਤ ਰਾਮ ਰਹੀਮ, ਤੇ ਉਹਨੂੰ ਜਿਹੜੀ ਆ ਪਰੋਲ ਮਿਲਦੀ ਆ। ਤੇ ਦੂਜੇ ਪਾਸੇ ਜਿੱਥੋਂ ਗੱਲ ਸ਼ੁਰੂ ਕੀਤੀ ਸੀ, ਉਹ ਅਲਾਈਅੰਸ ਪਾਰਟੀਆਂ ਜਿਹੜੀਆਂ ਤੁਹਾਨੂੰ ਐਨਡੀਏ ਦੇ ਵਿੱਚ ਸਹਿਯੋਗ ਕਰਦੀਆਂ ਨੇ ਜਦੋਂ ਤੁਸੀਂ ਸਰਕਾਰ ਬਣਾਉਣੀ ਹੁੰਦੀ ਹੈ। ਹੁਣ ਵੀ ਤੁਹਾਡਾ ਟੀਚਾ ਜਿਹੜਾ 400 ਤੋਂ ਵੱਧ ਸੀਟਾਂ ਦਾ, ਉਹਦੇ ਵਿੱਚ ਵੀ ਤੁਹਾਨੂੰ ਸਾਰੀਆਂ ਪਾਰਟੀਆਂ ਦੀ ਲੋੜ ਪੈਣੀ ਹੈ। ਤੇ ਇਹ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਇਹ ਪਰਿਵਾਰਕ ਪਾਰਟੀਆਂ ਨੇ, ਇਹ ਇੱਕੋ ਖਾਨਦਾਨ ਇਹਨਾਂ ਨੂੰ ਚਲਾਉਂਦਾ। ਔਰ ਇਹਦੇ 'ਚ ਮਜ਼ੇਦਾਰ ਗੱਲ ਹੋਰ ਹੈ, ਪੰਜਾਬ ਸਮੇਤ ਪੰਜਾਬ ਦੇ ਜਿੰਨੇ ਗੁਆਂਢੀ ਸੂਬੇ ਆ ਉੱਥੇ ਇੱਕ ਪਰਿਵਾਰ ਦਾ ਹੀ ਰਾਜ ਚੱਲਦਾ। ਪੰਜਾਬ 'ਚ ਕਰ ਲਈਏ ਤਾਂ ਬਾਦਲ ਪਰਿਵਾਰ ਹੈ, ਹਰਿਆਣਾ ਦੀ ਗੱਲ ਕਰੀਏ ਤਾਂ ਚੌਟਾਲਾ ਪਰਿਵਾਰ ਹੈ, ਰਾਜਸਥਾਨ ਪੰਜਾਬ ਦਾ ਗੁਆਂਢੀ ਸੂਬਾ, ਉੱਥੇ ਵਸੁੰਧਰਾ ਰਾਜੇ, ਉਹਨਾਂ ਦਾ ਪਰਿਵਾਰ ਵੀ ਪੂਰਾ ਕਾਬਜ਼ ਹੈ। ਤੇ ਮੋਦੀ ਸਾਹਿਬ ਕਹਿੰਦੇ ਆ ਵੀ ਇਹ ਜਿਹੜਾ ਕੰਮ ਖਤਮ ਹੋਣਾ ਚਾਹੀਦਾ। ਫਿਰ ਮੇਨਕਾ ਗਾਂਧੀ, ਗਾਂਧੀ ਪਰਿਵਾਰ ਨੂੰ ਇਹ ਟਾਰਗੇਟ ਕਰਦੇ ਆ। ਮੇਨਕਾ ਗਾਂਧੀ, ਉਹਨਾਂ ਦਾ ਬੇਟਾ ਉਹ ਵੀ ਵਰੁਣ ਗਾਂਧੀ, ਉਹ ਵੀ ਸੰਸਦ ਹੈ। ਖੈਰ ਹੁਣ ਜਦੋਂ ਇਲੈਕਸ਼ਨਸ ਆ ਜਾਣੇ ਆ, ਆਏ ਸਮਝੋ ਤੁਸੀਂ ਅਪ੍ਰੈਲ ਜਾਂ ਮਈ ਦੇ ਵਿੱਚ ਹੋ ਜਾਣੇ ਆ, ਫਿਰ ਦੇਖਦੇ ਆ ਕਿ ਜਿਹੜੀ ਇਹ ਭਾਰਤੀ ਜਨਤਾ ਪਾਰਟੀ ਹੈ ਇਹਨਾਂ ਪਾਰਟੀਆਂ ਤੋਂ ਕਿਨਾਰਾ ਕਰਦੀ ਹੈ ਜਾਂ ਇਹਨਾਂ ਦਾ ਸਾਥ ਲੈਂਦੀ ਹੈ।
आज वॉशिंग मशीन से भी बड़ा कंधे पे लेकर के महिमा मंडन कर रहे हैं ऐसे चोरों का सार्वजनिक जीवन में। कहां ले जाना चाहते हो देश को तुम? जो सजा हो चुकी है, मैं ये तो समझता हूं कि आरोप जो है उनके लिए तो आप सोच सकते हैं, लेकिन जो गुनाह सिद्ध हो चुका है, जो सजा काट चुके हैं, जो सजा काट रहे हैं, ऐसे लोगों का महिमा मंडन करते हो आप? कौन सा कल्चर और देश की भावी पीढ़ी को क्या प्रेरणा देना चाहते हो आप? कौन से रास्ते और ऐसी कौन सी आपकी मजबूरी है?
Subscribe to One India channel and never miss an update.